ਜੇਰਾ ਮੌਲੀ ਦੇ ਸ਼ਹਿਰ ਕੁਰਾਲੀ ਦੇ ਵਿੱਚ ਵਿਸਟਾ ਵਿਲੇਜ ਕੰਪਲੈਕਸ ਦੇ ਵਿੱਚ ਅੱਜ ਸਵੇਰੇ ਤੜਕਸਾਰ ਵੱਡੀ ਗਿਣਤੀ ਦੇ ਵਿੱਚ ਆਰਮੀ ਦੇ ਜਵਾਨ ਅਤੇ ਅਫਸਰ ਪਹੁੰਚ ਗਏ। ਮਿਲੀ ਜਾਣਕਾਰੀ ਅਨੁਸਾਰ ਵਿਸਟਾ ਵਿਲੇਜ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਜਿਸ ਦੇ ਵਿੱਚ ਪਿਛਲੇ ਦਿਨੀ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਹੋਈ ਜ਼ਬਰਦਸਤ ਜੰਗ ਜਿਸ ਦਾ ਨਾਮ ਮਿਸ਼ਨ ਸੰਧੂ ਰੱਖਿਆ ਗਿਆ ਸੀ ਉਸ ਦੀ ਸਫਲਤਾ ਨੂੰ ਲੈ ਕੇ ਵਿਸਟਾ ਵਿਲੇਜ ਦੇ ਪ੍ਰਬੰਧਕਾਂ ਦੇ ਵੱਲੋਂ ਇਹਨਾਂ ਸੈਨਿਕਾਂ ਦਾ ਇੱਕ ਸਨਮਾਨ ਰੱਖਿਆ ਗਿਆ ਸੀ ਇਸ ਮੌਕੇ ਜਿੱਥੇ ਸਭ ਤੋਂ ਪਹਿਲਾਂ ਪਹੁੰਚੇ ਇਹਨਾਂ ਸੈਨਿਕਾਂ ਨੂੰ ਲੰਗਰ ਛਕਾਇਆ ਗਿਆ ਉਸ ਤੋਂ ਬਾਅਦ ਸਾਰੇ ਹੀ ਇਹਨਾਂ ਸੈਨਿਕ ਅਧਿਕਾਰੀਆਂ ਤੇ ਜਵਾਨਾਂ ਦਾ ਵਿਸਤਾ ਬਲੇਸ ਦੇ ਪ੍ਰਬੰਧਕਾਂ ਵੱਲੋਂ ਸਨਮਾਨ ਵੀ ਕੀਤਾ ਗਿਆ ਸੋ ਕੀ ਖਾਸ ਰਿਹਾ ਇਸ ਮੌਕੇ ਆਓ ਤੁਹਾਨੂੰ ਵੀ ਦਿਖਾਉਨੇ ਆਂ ਕੋ ਤਸਵੀਰਾਂ ਅਤੇ ਗੱਲਬਾਤ ਕਰਦੇ ਆਂ ਇਥੋਂ ਦੇ ਪ੍ਰਬੰਧਕਾਂ ਦੇ ਨਾਲ ഡിറ്റ് കാര <laughs> ਹਾਂ ਸਾਡਾ ਬਟੈਲੀਅਨ ਬੇਬੀ ਆਫ ਦਿ ਬਟੈਲੀਅਨ ਹਾਂ ਆਹੋ ਸਾਡਾ ਅੰਸਰ ਹੈ ਨਹੀਂ ਹੁਣ ਰਮਕਣਾ ਲੱਗਣਾ ਸਭੀ ਕੱਢੀਓ ਸਾਰੇ ਸਟਾਰਟ ਸਰਦਾਰ ਜੀ ਅੱਜ ਮਿਲਟਰੀ ਆਈਪੀ ਉਹਦੇ ਬਾਰੇ ਜਾਣਕਾਰੀ ਦਿਓ ਅੱਜ ਸਾਡੇ ਸ਼ਹਿਰ ਕੋਰਾਲੀ ਦੇ ਵਿੱਚ ਜੈਸਾ ਦਾ ਸ਼ਹਿਰ ਲਈ ਬੜੀ ਮਾਣ ਦੀ ਗੱਲ ਹੈ ਇਹ ਇੰਡੀਅਨ ਆਰਮੀ ਦੀ ਕਾਰਵਾਈ ਜਿਹਦੇ 400 ਮੈਂਬਰ ਨਾ ਉਹਨਾਂ ਦੇ ਕਮਾਂਡੈਂਟ ਤੇ ਜਰਨਲ ਸਾਹਿਬ ਅੱਜ ਸਾਡੇ ਪ੍ਰੋਜੈਕਟ ਵਿਸਟਾ ਵਿਲੇਜ ਤੇ ਪਹੁੰਚੇ ਜਿੱਥੇ ਕਿ ਉਹਨਾਂ ਦੇ ਅਸੀਂ ਅੱਜ ਆਪਣੇ ਵਿਸਟਾ ਵਿਲੇਜ ਗਰੁੱਪ ਵੱਲੋਂ ਅੱਜ ਉਹਨਾਂ ਦਾ ਬ੍ਰੈਕਫਾਸਟ ਅਰੇਂਜ ਕੀਤਾ ਸੀ ਇੱਥੇ 400 ਬੰਦੇ ਦਾ ਦਿਹੁਤ ਬਾਅਦ ਲੰਗਰ ਸੀ ਚਾਹ ਬਰੈਡ ਪਕੌੜਿਆਂ ਦਾ ਬਰਫੀ ਹੈ ਸੋ ਅਸੀਂ ਕਿ ਕੋਸ਼ਿਸ਼ ਕੀਤੀ ਹੈ ਆਪਰੇਸ਼ਨ ਸੰਦੂਰ ਦੇ ਵਿੱਚ ਜਿਹੜੇ ਸੀਓ ਸਾਹਿਬਰੇ ਆ ਕੇ ਗਏ ਨੇ ਕਰਨ ਸਾਹਿਬ ਆਪਰੇਸ਼ਨ ਸੰਦੂਰ ਦੇ ਮੈਂਬਰ ਸੀਗੇ ਹਿੱਸੇ ਸੀਗੇ ਉਸ ਆਪਰੇਸ਼ਨ ਦੇ ਉਹਨਾਂ ਦੀ ਹੀ ਕਮਾਂਡ ਸੀਗੀ ਸਾਰੀ ਤੇ ਉਹਨਾਂ ਨੂੰ ਅਸੀਂ ਅੱਜ ਉਹਰੇ ਸਨਮਾਨਿਤ ਕੀਤਾ ਸਨਮਾਨਿਤ ਕੀਤਾ ਇਸ ਲਈ ਕਿ ਜੋ ਹਾਲਾਤ ਤੁਹਾਨੂੰ ਵੀ ਪਤਾ ਅੱਜ 2 ਮਹੀਨੇ ਪਹਿਲਾਂ ਸਾਡੇ ਭਾਰਤ ਦੇ ਵਿੱਚ ਬਣੇ ਹੋਏ ਸੀ ਸਹਿਮੇ ਹੋੜ ਦੇ ਮਾਹੌਲ ਸੀ ਕੁਝ ਵੀ ਹੋ ਸਕਦਾ ਸੀ ਕਿਸੇ ਵੀ ਸਮ ਤੇ ਇਹ ਹੀ ਉਹ ਆਰਮੀ ਆ ਜਿਹਨੇ ਸਾਨੂੰ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਰੱਖਿਆ ਇਹ ਹੀ ਉਹ ਆਰਮੀ ਆ ਜਿਹਦੇ ਬਦਲ ਤੁਸੀਂੁੱਲੇ ਆਮ ਸ਼ਰਿਆਮ ਅੱਜ ਆਜ਼ਾਦ ਦੇ ਤੌਰ ਤੇ ਘੁੰਮ ਰਹੇ ਆਂ ਸਾਡੀ ਇੰਡੀਅਨ ਆਰਮੀ ਕਿਸੇ ਵੀ ਦੇਸ਼ ਨਾਲੋਂ ਘੱਟ ਨਹੀਂ ਵਰਲਡ ਦੀ ਤੀਜੇ ਨੰਬਰ ਦੀ ਸਾਡੀ ਆਰਮੀ ਆ ਸਾਡੇ ਕੋਲ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ ਸਾਡੇ ਕੋਲ ਆਫੀਸਰਸ ਬਹੁਤ ਵਧੀਆ ਨੇ ਤੇ ਸਾਡਾ ਵੀ ਵੀਗੇ ਹਿਊਮਨ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਲਈ ਵੀ ਕੁਝ ਨਾ ਕੁਝ ਜ਼ਰੂਰ ਕਰਿਆ ਕਰੀਏ ਕਿਉਂਕਿ ਇਹਨਾਂ ਦੇ ਬਦੌਲਤ ਹੀ ਆਪਾਂ ਆਪਣੇ ਪਰਿਵਾਰਾਂ 'ਚ ਆਪਣੇ ਘਰਾਂ ਦੇ ਵਿੱਚ ਸੁਰੱਖਿਆ ਤਾਂ ਉਸੇ ਸੰਦੂਰ ਆਪਰੇਸ਼ਨ ਦੇ ਤਹਿਤ ਮੁੱਖ ਰੱਖਦੇ ਹੋਏ ਅਸੀਂ ਇਹ ਪ੍ਰੋਗਰਾਮ ਅੱਜ ਦਾ ਰੱਖਿਆ ਸੀ ਅਸੀਂ ਸਾਨੂੰ ਪਤਾ ਲੱਗਿਆ ਸਾਡੇ ਪੁਲੀਕ ਨੇ ਜਿਹੜੇ ਮੇਜਰ ਸਾਹਿਬ ਨੇ ਜਰਨਲ ਸਾਹਿਬ ਨੇ ਉਹਨਾਂ ਨੂੰ ਅਸੀਂ ਰਿਕਵੈਸਟ ਕੀਤੀ ਕਿ ਅਸੀਂ ਸਰ ਇੱਕ ਛੋਟਾ ਜਿਹਾ ਇਵੈਂਟ ਤੁਹਾਡੇ ਲਈ ਕਰਨਾ ਚਾਹੁੰਦੇ ਆ ਕਿ ਤੁਸੀਂ ਅਗਰ ਸਾਡੇ ਪ੍ਰੋਗਰਾਮ ਚ ਆ ਸਕੋ ਕਹਿੰਦੇ ਵੀ ਦੇਖੋ ਜਰਨਲ ਕਰਨਲ ਕਦੇ ਇਕੱਲੇ ਨਹੀਂ ਆਉਂਦੇ ਹੁੰਦੇ ਮੇਰੀ ਸੈਨਾ ਵੀ ਨਾਲ ਆਉਗੀ ਜੇ ਤਾਂ ਤੁਸੀਂ 400 500 ਬੰਦੇ ਅਰੇਂਜਮੈਂਟ ਕਰਨਾ ਤਾਂ ਮੈਂ ਪਹੁੰਚ ਰਿਹਾ ਤੇ ਅਸੀਂ ਕਿ ਉਹਨਾਂ ਦੀ ਉਸੇ ਤਮੇ ਉਹ ਚੀਜ਼ ਨੂੰ ਅਕਸੈਪਟ ਕੀਤਾ ਤੇ ਅਸੀਂ ਕੱਲ ਹੀ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸਵੇਰੇ ਤੇ ਅਸੀਂ ਸਾਰੀ ਤਿਆਰੀ 500 ਬੰਦੇ ਦੀ 400 ਬੰਦੇ ਦੀ ਸੀ ਬ੍ਰੇਕਫਾਸਟ ਦੀ ਤਿਆਰੀ ਕਰਤੀ ਸੋ ਅਸੀਂ ਆਪਣਾ ਬਹੁਤ ਖੁਸ਼ਕਿਸਮਤ ਭਾਗਾਂ ਸਾਡੀ ਸਮਝਦੇ ਹਾਂ ਕਿ ਅੱਜ ਸਾਡੇ ਪ੍ਰੋਜੈਕਟ ਵਿਸਟਾ ਵਿਲੇਜ ਦੇ ਉੱਤੇ ਵਿਸਟਾ ਵਿਲੇਜ ਦੀ ਪੂਰੀ ਟੀਮ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਜੋ ਕਿ ਬੜਾ ਹੀ ਸਭੰਦਾ ਪਰਮੋਦ ਹੋਇਆ ਸੀ ਹੋਰ ਕੀ ਕਹਿਣਾ ਚਾਹੁੰਦੇ ਵਨ ਹੋਰ ਤਾਂ ਬਾਈ ਇਹ ਕਹਾਂ ਚਾਹੁੰਦਾ ਹੈ ਕਿ ਆਰਮੀ ਦੇ ਦੇਣ ਆਪ ਦੇ ਨਹੀਂ ਸਕਦੇ ਤੁਸੀਂ ਮੈਂ ਬਾਰ-ਬਾਰ ਉਹੀ ਗੱਲ ਆ ਜਣੀ ਵੀ ਆਪਾਂ ਅੱਜ ਕਿਸ ਤਰ੍ਹਾਂ ਦੇਖੋ ਉਹਨਾਂ ਦੀ ਸ਼ਿੱਦਤ ਦੇਖੋ ਉਹਨਾਂ ਦੀ ਸ਼ਹਾਦਤ ਦੇਖੋ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਵੀ ਬੱਚੇ ਨੇ ਗਰਮੀ ਸੰਦੀ ਹੁਣ ਇਹ লে ਜਾ ਰਿਹਾ ਹੈ ਜਿਹੜੇ ਕਾਂਵਲ ਲੈ ਜਾ ਰਹੀ ਹੈ ਪੂਰੀ ਮਾਈਨਸ ਡਿਗਰੀ ਟੈਂਪਰੇਚਰ ਉੱਤੇ ਜਾ ਕੇ ਉਹਨਾਂ ਨੇ ਰਹਿਣਾ ਹੈ ਕਿਦਾ ਠੀਕ ਕਰਦਾ ਕਿ ਘਰ ਛੱਡ ਕੇ ਬਾਹਰ ਜਾਣ ਸੋ ਇਹਨਾਂ ਦਾ ਸ਼ਹਾਦਤ ਹੈ ਉਹਨਾਂ ਸ਼ਹਾਦਤ ਨੂੰ ਸਾਡਾ ਕੂਟਨਕੁਟ ਪ੍ਰਣਾਮ ਹੈ ਇਸਟੈਬਲਿਸ਼ ਦੀ ਪੂਰੀ ਟੀਮ ਵੱਲੋਂ ਸਾਰਿਆਂ ਦਾ ਧੰਨਵਾਦ ਥੈਂਕ ਯੂ